ਤਸਵੀਰਾਂ ਡੀਸੀ ਦਫ਼ਤਰ ਸੰਗਰੂਰ ਦੇ ਬਾਹਰ ਦੀਆਂ ਨੇ, ਜਿੱਥੇ ਪਿਛਲੇ 120 ਦਿਨਾਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਕੰਪਿਊਟਰ ਅਧਿਆਪਕ ਧਰਨੇ ਤੇ ਬੈਠੇ ਹੋਏ ਨੇ। ਐਨਾ ਹੀ ਨਹੀਂ, ਇਹਨਾਂ ਦਾ ਹੀ ਇੱਕ ਸਾਥੀ ਜੋਨੀ ਸਿੰਗਲਾ ਪਿਛਲੇ 6 ਦਿਨਾਂ ਤੋਂ ਮਰਨ ਵਰਤ ਤੇ ਬੈਠਾ ਹੋਇਆ ਹੈ, ਜਿਸ ਦੇ ਦਿਲ ਵਿੱਚ ਸਟੰਟ ਪਏ ਹੋਏ ਨੇ ਤੇ ਤਬੀਅਤ ਵੀ ਨਾਸਾਜ਼ ਹੈ। ਅਜਿਹੇ ਵਿੱਚ ਪ੍ਰਦਰਸ਼ਨਕਾਰੀ ਅਧਿਆਪਕਾਂ ਨੇ ਰੋਸ ਜ਼ਾਹਰ ਕਰਦਿਆਂ ਆਖਿਆ ਕਿ ਪਿਛਲੇ 120 ਦਿਨਾਂ ਤੋਂ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ, ਪਰ ਉਹਨਾਂ ਨੂੰ ਨਾਰਾਜ਼ਗੀ ਹੈ ਕਿ ਸਰਕਾਰ ਨੇ ਹਜੇ ਤੱਕ ਉਹਨਾਂ ਦੀ ਕੋਈ ਸਾਰ ਨਹੀਂ ਲਈ। ਇਸ ਦੇ ਨਾਲ ਹੀ ਉਹਨਾਂ ਆਖਿਆ ਕਿ ਜਦ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਹ ਇਸੇ ਤਰ੍ਹਾਂ ਪ੍ਰਦਰਸ਼ਨ ਤੇ ਡਟੇ ਰਹਿਣਗੇ।
ਅੱਜ ਛੇਵਾਂ ਦਿਨ ਜੀ ਮਰਨ ਵਰਤ 'ਤੇ ਬੈਠਣ ਦਾ ਤੇ 120 ਦਿਨਾਂ ਤੋਂ ਲੜੀਵਾਰ ਭੁੱਖ ਹੜਤਾਲ ਚੱਲ ਰਹੀ ਹੈ। ਪੰਜਾਬ ਦੀ ਆਪ ਸਰਕਾਰ ਭਗਵੰਤ ਮਾਨ ਸਰਕਾਰ ਨੇ ਮਜਬੂਰ ਕਰਤਾ ਕੰਪਿਊਟਰ ਅਧਿਆਪਕਾਂ ਨੂੰ ਇਹੋ ਜਿਹਾ ਕਦਮ ਚੁੱਕਣ ਲਈ।
ਇਹਨਾਂ ਡੱਲੇਵਾਲ ਵੀ ਕਾਫੀ ਲੰਬੇ ਸਮੇਂ ਤੋਂ ਭੁੱਖ ਮਰਨ ਵਰਤ 'ਤੇ ਬੈਠੇ ਹਨ, ਕੋਈ ਸਾਰ ਲੈਣ ਨਹੀਂ ਆਇਆ। ਕੀ ਤੁਹਾਡੀ ਸਾਰ ਲੈਣ ਹੈ ਕੋਈ?
ਉਮੀਦ ਦੇ ਸਹਾਰੇ ਜੀ ਦੁਨੀਆ ਕਾਇਮ ਹੈ ਦੇਖੋ, ਪਰ ਅਸੀਂ ਘੱਟੋ ਘੱਟ ਲੋਕਾਂ ਨੂੰ ਦੱਸਣਾ ਜ਼ਰੂਰ ਚਾਹੁੰਦੇ ਹੈਗੇ ਪੰਜਾਬ ਸਰਕਾਰ ਹਰ ਇੱਕ ਮੰਚ 'ਤੇ ਫੇਲ ਹੈਗੀ। ਜੇਕਰ ਇਹ ਆਪਦੇ ਕਾਨੂੰਨ ਨੂੰ ਪਾਲਣਾ ਨਹੀਂ ਕਰਦੀ ਗੀ, ਤਾਂ ਅਜਿਹੀ ਸਰਕਾਰ ਨੂੰ ਰਹਿਣ ਦਾ ਕੋਈ ਫਾਇਦਾ ਨਹੀਂ। ਇਹੀ ਉਮੀਦ ਕਰਦੇ ਹਾਂ ਕਿ ਪੰਜਾਬ ਸਰਕਾਰ ਜਲਦੀ ਇਹਨਾਂ ਮੰਗਾਂ ਬਾਰੇ ਵਿਚਾਰ ਜ਼ਰੂਰ ਕਰੂਗੀ।
ਕਿੰਨੇ ਦਿਨ ਹੋਰ ਜਾਰੀ ਰਹੇਗਾ ਤੁਹਾਡਾ ਮਰਨ ਵਰਤ?
ਇਹ ਮਰਨ ਵਰਤ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਪੰਜਾਬ ਸਰਕਾਰ ਕੰਪਿਊਟਰ ਅਧਿਆਪਕਾਂ ਦੀਆਂ ਸਾਰੀਆਂ ਮੰਗਾਂ ਮੰਨ ਨਹੀਂ ਲੈਂਦੀ।
ਕੋਈ ਮੀਟਿੰਗ ਹੋਈ ਕਿਸ ਨਾਲ?
ਮੀਟਿੰਗ ਬਹੁਤ ਵਾਰੀ ਹੋ ਗਈ ਜੀ, ਹਰੇਕ ਵਾਰੀ ਇੱਕ ਉਹੀ ਮਿਲਦਾ। ਪਿਛਲੇ 2.5 ਸਾਲਾਂ ਤੋਂ 40 ਮੀਟਿੰਗਾਂ ਹੋ ਗਈਆਂ। ਸ਼ਰਮ ਆਉਂਦੀ ਹੈ ਕਹਿੰਦੇ ਹੋਏ, ਹਰੇਕ ਵਾਰ ਮੀਟਿੰਗ ਤੋਂ ਅਸੀਂ ਭਰੋਸਾ ਲੈ ਕੇ ਉੱਠਦੇ ਹਾਂ। ਭਰੋਸੇ ਨਾਲ ਕੁਛ ਨਹੀਂ ਹੋਣਾ। ਹੁਣ ਇਹ ਮਰਨ ਵਰਤ ਉਦੋਂ ਤੱਕ ਹੀ ਚੱਲੇਗਾ ਜਦੋਂ ਤੱਕ ਕੰਪਿਊਟਰ ਅਧਿਆਪਕਾਂ ਸਾਰੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ।
ਵੀਰ, ਤੁਹਾਡੇ ਸਾਥੀ ਦੱਸ ਰਹੇ ਸੀਗੇ ਪਹਿਲਾਂ ਸਟੰਟ ਵੀ ਪਿਆ ਹੈਗਾ, ਪਹਿਲਾਂ ਤੁਹਾਡੀ ਹਾਲਤ ਗੰਭੀਰ ਹੈ।
ਹਾਂਜੀ, ਮੇਰਾ ਨਾ ਇੱਕ ਮਹੀਨਾ ਪਹਿਲਾਂ 4 ਨਵੰਬਰ ਨੂੰ ਸਰਜਰੀ ਹੋਈ ਸੀਗੀ ਅਤੇ ਉਹਦੇ ਵਿੱਚ ਸਟੰਟ ਵੀ ਪਿਆ ਸੀਗਾ ਜੀ।
ਲੱਗਦਾ ਨਹੀਂ ਕਿ ਰਿਸਕੀ ਹੈ?
ਜਿਹੋ ਜਿਹਾ ਆਪ ਸਰਕਾਰ ਕੰਪਿਊਟਰ ਅਧਿਆਪਕਾਂ ਨਾਲ ਵਰਤਾਵ ਕਰ ਰਹੀ ਹੈ, ਉਹ ਉਸ ਤੋਂ ਵੱਧ ਰਿਸਕੀ ਹੈ। 104 ਸਾਥੀ ਸਾਡੇ, ਮੈਂ ਤਾਂ ਸ਼ਹੀਦ ਹੀ ਕਹੂੰਗਾ, ਅੱਤਿਆਚਾਰ ਕਰਕੇ ਪੰਜਾਬ ਸਰਕਾਰ ਦੇ ਸ਼ਹੀਦ ਹੋ ਗਏ ਅਤੇ ਮੈਂ 105ਵਾਂ ਸ਼ਹੀਦ ਨਹੀਂ ਹੋਣਾ ਚਾਹੁੰਦਾ। ਘੱਟੋ ਘੱਟ ਲੜਦੇ ਲੜਦੇ ਜਾਨ ਜ਼ਰੂਰ ਦੇਣਾ ਚਾਹੁੰਦਾ ਹੈਗਾ। ਜੇਕਰ ਇਸ ਮਰਨ ਵਰਤ ਦੌਰਾਨ ਮੈਨੂੰ ਜਾਂ ਸਾਡੇ ਸਾਥੀਆਂ ਨੂੰ ਕੁਛ ਵੀ ਹੁੰਦਾ ਹੈਗਾ, ਇਹਦੇ ਲਈ ਪੂਰੀ ਤਰ੍ਹਾਂ ਆਪ ਦੀ ਪੰਜਾਬ ਸਰਕਾਰ ਅਤੇ ਭਗਵੰਤ ਮਾਨ ਸਰਕਾਰ ਜ਼ਿੰਮੇਦਾਰ ਹੋਵੇਗੀ।
ਕੀ ਨਾਮ ਹੈ ਵੀਰ ਜੀ ਆਪਣਾ?
ਮੇਰਾ ਨਾਮ ਜੀ ਦਿਗਵਿਜੇਪਾਲ ਸ਼ਰਮਾ, ਸੂਬਾ ਪ੍ਰਧਾਨ ਡੈਮੋਕ੍ਰੈਟਿਕ ਟੀਚਰ ਫਰੰਟ ਪੰਜਾਬ। ਜਿਹੜੇ ਇਹ ਅਧਿਆਪਕ ਮਰਨ ਵਰਤ 'ਤੇ ਬੈਠੇ ਆ, ਇਹਨਾਂ ਨੂੰ ਮਰਨ ਵਰਤ 'ਤੇ ਬੈਠਣ ਲਈ ਮਜਬੂਰ ਇੱਥੋਂ ਦੇ ਸਿਸਟਮ ਨੇ ਕੀਤਾ। 20 ਸਾਲ ਤੋਂ ਇਹ ਵਿਭਾਗ 'ਚ ਨੌਕਰੀ ਕਰ ਰਹੇ ਆ। ਆਪਦੀ ਜਵਾਨੀ ਦਾ, ਆਪਦੇ ਸਭ ਤੋਂ ਗੋਲਡਨ ਪੀਰੀਅਡ ਦਾ ਇਹਨਾਂ ਨੇ ਸਰਕਾਰਾਂ ਨੂੰ ਦਿੱਤਾ। ਇਹਦੇ ਬਾਵਜੂਦ ਇਹਨਾਂ ਨੂੰ ਸਿੱਖਿਆ ਵਿਭਾਗ ਦੇ ਵਿੱਚ ਮਰਜ ਨਹੀਂ ਕੀਤਾ ਜਾ ਰਿਹਾ। ਅਸਲ ਦੇ ਵਿੱਚ ਜਿਹੜੀਆਂ ਨੀਤੀਆਂ 'ਤੇ ਕੇਂਦਰ ਸਰਕਾਰ ਤੁਰੀ ਵੀ ਆ, ਉਹਨਾਂ ਨੀਤੀਆਂ ਨੂੰ ਇੱਕ ਕਦਮ ਗਾਂਹ ਜਾ ਕੇ ਇੱਥੋਂ ਦੀ ਭਗਵੰਤ ਮਾਨ ਸਰਕਾਰ ਜਾਂ ਪਿਛਲੀਆਂ ਅਮਰਿੰਦਰ ਸਿੰਘ ਤੇ ਬਾਦਲ ਦੀਆਂ ਸਰਕਾਰਾਂ ਸੀ, ਇੱਕ ਕਦਮ ਜਾ ਕੇ ਅੱਗੇ ਲਾਗੂ ਕਰ ਰਹੀਆਂ। ਇੱਕੋ ਵਿਭਾਗ ਦੇ ਵਿੱਚ ਵੱਖ-ਵੱਖ ਵਿਭਾਗ ਬਣਾ ਕੇ, ਵੱਖ-ਵੱਖ ਸੁਸਾਇਟੀਆਂ ਬਣਾ ਕੇ ਨਿੱਜੀਕਰਨ ਨੂੰ ਬੜਾਵਾ ਦਿੱਤਾ ਜਾ ਰਿਹਾ ਤੇ ਵਿਭਾਗ ਦੀ ਸਫ ਲਪੇਟਣ ਦੀ ਲੜਾਈ ਹੈ।
ਇਹਦੇ ਵਿੱਚ ਜਿਹੜਾ ਇਹ ਘੋਲ ਸ਼ਕਲ ਮਰਨ ਵਰਤ ਦੀ ਇਖਤਿਆਰ ਕੀਤੀ ਹੈ ਤੇ ਇਹ ਅਧਿਆਪਕਾਂ ਦੀ ਮਜਬੂਰੀ ਵਿੱਚੋਂ ਨਿਕਲੀ ਹੋਈ ਹਾਲਤ ਆ। ਜਦੋਂ ਉਹ 4 ਮਹੀਨਿਆਂ ਤੋਂ ਭੁੱਖ ਹੜਤਾਲ ਤੇ ਉਹਨਾਂ ਦੀ ਕੋਈ ਜਿਹੜਾ ਇਹ ਜਾਬਰ ਹਕੂਮਤ ਆ, ਇਹ ਜਿਹੜੀਆਂ ਇੱਥੋਂ ਦੀਆਂ ਸਰਕਾਰਾਂ, ਇਹ ਹਕੂਮਤਾਂ, ਇਹ ਔਰੰਗਿਆਂ ਨੂੰ, ਮੁਗਲਾਂ ਨੂੰ ਮਾਤਾਂ ਪਾ ਰਹੇ ਆ। ਤੇ ਗੱਲ ਇਹ ਸਿੱਖ ਇਤਿਹਾਸ ਦੀ ਕਰ ਰਹੇ ਆ, ਪਰ ਇਹ ਇੱਥੋਂ ਤੁਸੀਂ ਆਪ ਦੇਖ ਸਕਦੇ ਆ, ਅਧਿਆਪਕ ਆ, ਠੰਡ ਦਾ ਮੌਸਮ ਆ, ਬਹੁਤ ਸਾਰੀਆਂ ਲੇਡੀਜ਼ ਇੱਥੇ ਬੈਠੀਆਂ, ਛੋਟੇ ਛੋਟੇ ਇੱਥੇ ਬੱਚੇ ਆ, ਇਹ ਅੰਤਾਂ ਦੀ ਠੰਡ, ਮੀਂਹ, ਇਹਦੇ ਵਿੱਚ ਇਹਨਾਂ ਨੂੰ ਬੈਠਣ ਲਈ ਜਿਹੜਾ ਇਹ ਮਜਬੂਰ ਪੰਜਾਬ ਸਰਕਾਰ ਤੇ ਉਹਦੇ ਉੱਤੇ ਬੈਠੀ ਸੈਂਟਰ ਸਰਕਾਰ, ਇਹ ਮਜਬੂਰ ਕੀਤਾ ਜਾ ਰਿਹਾ ਇਹਨਾਂ ਨੂੰ ਇਹੋ ਜਿਹੇ ਕਦਮ ਚੁੱਕਣ ਵਾਸਤੇ।
ਦੇਖੋ, ਸਾਨੂੰ 20 ਸਾਲ ਹੋ ਗਏ ਆ ਆਪਣੀਆਂ ਮੰਗਾਂ ਸਰਕਾਰਾਂ ਦੇ ਅੱਗੇ ਰੱਖਦਿਆਂ ਨੂੰ। ਬਹੁਤ ਸਾਰੀਆਂ ਸਰਕਾਰਾਂ ਆਈਆਂ ਗਈਆਂ, ਪਰ ਇਸ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਲਿਖਤੀ ਤੌਰ 'ਤੇ ਵਾਅਦਾ ਕੀਤਾ ਸੀਗਾ ਕਿ ਅਸੀਂ ਤੁਹਾਡੀਆਂ ਮੰਗਾਂ ਸਰਕਾਰ 'ਚ ਆ ਕੇ ਪੂਰੀਆਂ ਕਰਾਂਗੇ, ਔਰ ਸਰਕਾਰ ਨੂੰ 3 ਸਾਲ ਦੇ ਲਗਭਗ ਹੋ ਚੱਲੇ ਆ।
ਸਰ, ਮੰਗਾਂ ਕੀ ਨੇ ਮੇਨ ਆਪਣੀਆਂ?
ਮੰਗਾਂ ਸਾਡੀਆਂ ਮੇਨ ਸਾਡਾ ਹੈਗਾ ਸਿੱਖਿਆ ਵਿਭਾਗ, ਤੇ ਸਾਨੂੰ ਸਿੱਖਿਆ ਵਿਭਾਗ ਦੇ ਵਿੱਚ ਇਹ ਕਹਿੰਦੇ ਸੀ ਆਪਾਂ ਤੁਹਾਨੂੰ ਸ਼ਾਮਲ ਕਰਾਂਗੇ, ਔਰ 3 ਸਾਲ ਤੋਂ ਬਾਅਦ ਵੀ ਇਹਨਾਂ ਨੇ ਕੋਈ ਵੀ, ਹੁਣ ਸਾਡਾ ਅੱਜ ਇੱਥੇ 66 ਦਿਨ ਤੋਂ ਬਾਅਦ, 116 ਦਿਨ ਤੋਂ ਬਾਅਦ ਅੱਜ 6ਵਾਂ ਦਿਨ ਹੋ ਗਿਆ ਮਰਨ ਵਰਤ 'ਤੇ ਚੱਲਦੇ ਨੂੰ, ਕੋਈ ਵੀ ਇਹਨਾਂ ਦਾ ਨੁਮਾਇੰਦਾ ਸਾਡੇ ਤੱਕ ਪਹੁੰਚ ਨਹੀਂ ਕੀਤੀ। ਔਰ ਜਦ ਕਿ ਇਹਨਾਂ ਨੇ ਸਾਡੀਆਂ ਮੰਗਾਂ ਪੂਰੀਆਂ ਕਰਨ ਦਾ ਅਖਬਾਰਾਂ ਦੇ ਵਿੱਚ, ਚੈਨਲਾਂ ਦੇ ਉੱਤੇ ਇਹਨਾਂ ਨੇ ਕਿਹਾ ਸੀ ਵੀ ਆਪਾਂ ਤੁਹਾਡੀਆਂ ਮੰਗਾਂ ਜਿਹੜੀਆਂ ਜਲਦ ਤੋਂ ਜਲਦ ਪੂਰੀਆਂ ਕਰਾਂਗੇ, ਔਰ ਸਾਡਾ 6ਵਾਂ ਪੇ ਕਮਿਸ਼ਨ ਅਤੇ ਸਾਡਾ ਪੇ ਕਮਿਸ਼ਨ ਜਿਹੜਾ ਉਹ ਜਲਦੀ ਤੋਂ ਜਲਦੀ ਇਹਨਾਂ ਨੇ ਕਿਹਾ ਸੀ ਵੀ ਤੁਹਾਡਾ ਆਪਾਂ ਲਾਗੂ ਕਰਾਂਗੇ, ਪਰ ਇਹਨਾਂ ਨੇ ਪੂਰਾ ਨਹੀਂ ਕੀਤਾ। ਆਪਣੀਆਂ ਮੰਗਾਂ 'ਤੇ ਪੂਰੇ ਨਹੀਂ ਉਤਰੇ, ਕੀਤੇ ਵਾਅਦੇ ਜਿਹੜੇ ਇਹਨਾਂ ਦੇ ਉਹਨਾਂ ਤੋਂ ਮੁਨਕਰ ਹੋਏ ਆ ਹੁਣ ਤੱਕ। ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਨਹੀਂ ਸਾਡੇ ਤੱਕ ਪਹੁੰਚ ਕੀਤੀ, ਜਦ ਕਿ ਉਹਨਾਂ ਦੇ ਧਰਨਿਆਂ ਦੇ ਵਿੱਚ ਜਾ ਕੇ ਉਹ ਕਹਿੰਦੇ ਆ ਵੀ ਸਰਕਾਰਾਂ ਬਹੁਤ ਮਾੜਾ ਕਰ ਰਹੀਆਂ ਤੁਹਾਡੇ ਨਾਲ, ਕਿਉਂਕਿ ਉਹ ਸੈਂਟਰ ਦੇ ਅੰਤਰਗਤ ਆਉਂਦਾ ਆ, ਇਹ ਪੰਜਾਬ ਸਰਕਾਰ ਦੇ ਅੰਤਰਗਤ ਆਉਂਦਾ ਆ। ਪਰ ਉਹ ਆਪਣੇ ਘਰ ਦੇ ਵਿੱਚ ਤਾਂ ਇੱਥੇ ਆ ਕੇ ਤਾਂ ਸਾਡੀ ਸਾਰ ਲੈਣ ਨਹੀਂ ਰਹੇ, ਅਤੇ ਉੱਥੇ ਜਾ ਕੇ ਉਹਨਾਂ ਨੂੰ ਕਹਿੰਦੇ ਵੀ ਸਰਕਾਰਾਂ ਬਹੁਤ ਮਾੜਾ ਕਰ ਰਹੀਆਂ ਆ, ਜਦ ਕਿ ਉਹਨਾਂ ਨੂੰ ਚਾਹੀਦਾ ਇਹ ਆ ਵੀ ਸਾਡੀ ਵੀ ਇੱਥੇ ਸਾਰ ਲੈਣ ਆਉਣ ਅਤੇ ਸਾਡੀਆਂ ਮੰਗਾਂ ਪੂਰੀਆਂ ਕਰਨ। ਸਾਨੂੰ ਇਹ ਕਿਹਾ ਜਾਂਦਾ ਵੀ ਤੁਸੀਂ ਆਪਣਾ ਧਰਨਾ ਜਲਦੀ ਤੋਂ ਜਲਦੀ ਚੱਕੋ, ਮਰਨ ਵਰਤ ਖਤਮ ਕਰੋ। ਆਪਾਂ ਉਹਨਾਂ ਨੂੰ ਇਹੀ ਕਹਿੰਦੇ ਵੀ ਸਾਡੀਆਂ ਮੰਗਾਂ ਪੂਰੀਆਂ ਕਰ ਦਿਓ, ਅੱਜ ਕਰ ਦਿਓ, ਅਸੀਂ ਅੱਜ ਇੱਥੋਂ ਉੱਠ ਕੇ ਚੱਲ ਜਾਂਦੇ ਹਾਂ।
ਕਾਫੀ ਰਿਸਕ ਇਹਨਾਂ ਦਾ, ਸਟੰਟ ਪਿਆ ਪਹਿਲਾਂ ਵੀ।
ਸਟੰਟ ਪਿਆ ਬਹੁਤ ਰਿਸਕੀ ਹੈਗਾ ਆ, ਸਮਾਂ ਕਿ ਸਾਡੇ ਸਾਰਿਆਂ ਦੇ ਉੱਤੇ ਬਹੁਤ ਪ੍ਰੈਸ਼ਰ ਆ, ਸਾਨੂੰ ਵੀ ਟੈਨਸ਼ਨ ਬਹੁਤ ਹੈਗੀ ਸਾਡੇ ਵੀਰ ਦੀ। ਆਪਾਂ ਤਾਂ ਇਹ ਕਹਿੰਦੇ ਵੀ ਸਰਕਾਰ ਜਲਦ ਤੋਂ ਜਲਦ ਸਾਡੀਆਂ ਮੰਗਾਂ ਪੂਰੀਆਂ ਕਰੇ।
ਹੁਣ ਤੱਕ ਕਿਸੇ ਨਾਲ ਗੱਲ ਹੋਈ ਵੀ ਕਦੋਂ ਮੀਟਿੰਗ ਦੇਣਗੇ?
ਮੀਟਿੰਗ ਦੀ ਕੋਈ ਖਾਸ ਕਿਸੇ ਮੰਤਰੀ ਨਾਲ ਗੱਲ ਨਹੀਂ ਹੋਈ। ਸਾਡਾ ਪ੍ਰਸ਼ਾਸਨ ਸਾਡੇ ਤੱਕ ਪਹੁੰਚ ਕੀਤੀ ਸੀਗੀ ਅਤੇ ਪ੍ਰਸ਼ਾਸਨ ਨੇ ਸਾਨੂੰ ਆਸ਼ਵਾਸਨ ਦਿੱਤਾ ਵੀ 7 ਤਰੀਕ ਨੂੰ ਤੁਹਾਡੀ ਮੀਟਿੰਗ ਆਪਾਂ ਤੈਅ ਕਰਦੇ ਹਾਂ ਅਮਨ ਅਰੋੜਾ ਜੀ ਨਾਲ, ਸਿੱਖਿਆ ਮੰਤਰੀ ਅਤੇ ਵਿੱਤ ਮੰਤਰੀ ਜੀ ਦੇ ਨਾਲ। ਜਦ ਕਿ ਇਹ ਸਾਨੂੰ ਮੀਟਿੰਗਾਂ ਦੇ ਕੇ 15 ਦਿਨ ਦਾ ਟਾਈਮ ਫਿਰ ਅੱਗੇ ਪਾ ਦਿੰਦੇ ਆ। ਸਾਨੂੰ ਇਹਨਾਂ 'ਤੇ ਐਡਾ ਵਿਸ਼ਵਾਸ ਨਹੀਂ ਹੈਗਾ, ਜਾਂ ਸਾਨੂੰ ਕੋਈ ਰਾਹ ਦੱਸਣ ਵੀ ਤੁਹਾਡੇ ਲਈ ਅਸੀਂ ਆਹ ਚੀਜ਼ ਕਰ ਰਹੇ ਹਾਂ, ਫਿਰ ਆਪਾਂ ਕੁਛ ਸੋਚ ਸਕਦੇ ਹਾਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।